ਮੈਂ ਸੰਜੀਵ ਕੁਮਾਰ, ਜਨਰਲ ਸਕੱਤਰ, ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਅੰਮ੍ਰਿਤਸਰ ਸਾਰੇ ਹੀ ਦੇਸ਼ ਵਾਸੀਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਜੈ ਭੀਮ, ਜੈ ਭਾਰਤ। ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਨਵ ਵਰਸ਼ ਦੋ ਹਜ਼ਾਰ ਛੱਬੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ। ਨਾਲ ਹੀ ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਉਹਨਾਂ ਦੀ ਜਿਹੜੀਆਂ ਖੁਸ਼ੀਆਂ ਦੋ ਹਜ਼ਾਰ ਪੱਚੀ 'ਚ ਨਹੀਂ ਮਿਲ ਸਕੀਆਂ, ਜਿਹੜੇ ਉਹਨਾਂ ਦੇ ਕੰਮ ਅਧੂਰੇ ਰਹਿ ਗਏ ਆ, ਉਹ ਦੋ ਹਜ਼ਾਰ ਛੱਬੀ ਦੇ ਵਿੱਚ ਉਹਨਾਂ ਨੂੰ ਉਹ ਖੁਸ਼ੀਆਂ ਮਿਲਣ, ਉਹ ਉਹਨਾਂ ਨੂੰ ਉਹਨਾਂ ਜਿਹੜੇ ਕੰਮ ਰੁਕੇ ਹੋਏ ਉਹ ਪੂਰੇ ਹੋਣ। ਇਹੀ ਮੈਂ ਰੱਬ ਦੇ ਅੱਗੇ ਅਰਦਾਸ ਕਰਦਾ ਹਾਂ ਔਰ ਸਾਰਿਆਂ ਦੀ ਸਿਹਤ ਭਰਿਆ, ਖੁਸ਼ਹਾਲ ਭਰਾ ਇਹ ਨਵਾਂ ਸਾਲ ਹੋਏ। ਇੰਨਾ ਹੀ ਕਹਿੰਦਾ ਹੋਇਆ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਹੀ ਪੰਜਾਬ ਵਾਸੀਆਂ ਨੂੰ ਔਰ ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਲੱਖ ਲੱਖ ਵਧਾਈ ਦੇਣਾ। ਦੇਖੋ, ਹਰ ਬੰਦਾ ਜਦੋਂ ਸ਼ੁਰੂਆਤ ਕਰਦਾ ਦਿਨ ਦੀ, ਉਹ ਇਹੀ ਸੋਚ ਕੇ ਕਰਦਾ ਕਿ ਵੀ ਮੈਂ ਜਿਹੜਾ ਮੇਰਾ ਦਿਨ ਵਧੀਆ ਜਾਵੇ। ਇਸੇ ਤਰ੍ਹਾਂ ਜਦੋਂ ਕੋਈ ਨਵਾਂ ਸਾਲ ਆਉਂਦਾ, ਹਰ ਬੰਦਾ ਇਹੀ ਸੋਚਦਾ ਕਿ ਮੈਂ ਇਸ ਸਾਲ ਦੇ ਵਿੱਚ ਚੜ੍ਹਦੀ ਕਲਾ 'ਚ ਰਵਾਂ। ਮੈਂ ਉਹੀ ਪਰ- ਪਰ- ਰੱਬ ਅੱਗੇ ਅਰਦਾਸ ਕਰਦਾ ਕਿ ਜਿਹੜੇ ਵੀ ਕੰਮ ਲੋਕਾਂ ਦੇ ਦੋ ਹਜ਼ਾਰ ਪੱਚੀ 'ਚ ਅਧੂਰੇ ਰਹਿ ਗਏ ਆ, ਕੋਈ ਸੁਪਨੇ ਅਧੂਰੇ ਰਹਿ ਗਏ ਆ, ਆਉਣ ਵਾਲੇ ਦੋ ਹਜ਼ਾਰ ਛੱਬੀ ਦੇ ਵਿੱਚ ਉਹ ਸੁਪਨੇ ਉਹਨਾਂ ਦੇ ਪੂਰੇ ਹੋ ਜਾਣ। ਰੱਬ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਹੀ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਖੁਸ਼ਹਾਲ ਰੱਖੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੇਖਿਆ ਦੋ ਹਜ਼ਾਰ ਪੱਚੀ ਦੇ ਵਿੱਚ ਸਾਨੂੰ ਕਈ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਹੜ੍ਹ ਆਏ ਆ, ਜਿਹਦੇ ਜਿਹਦੇ ਪੰਜਾਬ ਬੜਾ ਜਿਨ੍ਹਾਂ ਨੇ ਬੜੇ ਕਾਫੀ ਲੋਕਾਂ ਨੇ ਤਰਾਸਦੀ ਸਹੀ ਹੈ। ਮੈਂ ਚਾਹੁੰਦਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਐਸੀ ਕੋਈ ਤਰਾਸਦੀ ਨਾ ਆਵੇ, ਰੱਬ ਪੰਜਾਬ ਨੂੰ ਖੁਸ਼ਹਾਲ ਕਰੇ ਔਰ ਅੱਗੇ ਵਧਾਵੇ।